ਦਿਨੇ ਤਰਸ ਨਾ ਕੀਤਾ ਨਾ ਹੀ ਰਾਤਾਂ ਨੂੰ, ਰੱਬਾ ਕਿੱਦਾਂ ਸਾਂਭਾਂ ਇਹਨਾਂ ਹਾਲਾਤਾਂ ਨੂੰ। ਸਮਝ ਨਹੀਂ ਆਉਂਦੀ ਕੀ ਆਖਾਂ ਮੈਂ ਬਾਪੂ ਨੂੰ, ਕਿੱਦਾਂ ਦਿਆਂ ਦਲਾਸਾ ਬੁੱਢੀ ਮਾਤਾ ਨੂੰ। ਉਮਰਾਂ ਦੀ ਕਮਾਈ ਜਿੱਥੇ ਲਾ ਦਿੱਤੀ, ਇੱਕ ਪਲ ਦੇ ਵਿੱਚ ਕੋਠੀ ਹੜ੍ਹ ਨੇ ਢਾਹ ਦਿੱਤੀ। ਪੈਸਾ ਪੈਸਾ ਕਰਕੇ ਜੋ ਬਣਾਇਆ ਸੀ, ਇੱਕ ਪਲ ਦੇ ਵਿੱਚ ਰੱਬਾ ਸਭ ਗਵਾਇਆ ਏ। ਬੁੱਢੇ ਵਾਰੇ ਕਿਹੜੀ ਜ਼ਹਿਮਤ ਪਾਈ ਏ, ਉਜੜ ਗਈ ਸਭ ਉਮਰਾਂ ਦੀ ਕਮਾਈ ਏ। ਚੱਪਾ ਚੱਪਾ ਮਿਣ ਕੇ ਜਿਹੜੀ ਪਾਲੀ ਸੀ, ਫਸਲ ਬਾੜੀ ਸਭ ਖੇਤਾਂ ਦੇ ਵਿੱਚ ਗਾਲੀ ਏ। ਕਰਜ਼ਾ ਪਹਿਲਾਂ ਹੀ ਸਿਰ ਤੇ ਬੜਾ ਕਿਸਾਨਾਂ ਦੇ, ਕਰਜ਼ਾ ਸਿਰ ਤੇ ਪਹਿਲਾਂ ਹੀ ਬੜਾ ਕਿਸਾਨਾਂ ਦੇ। ਤਰਸ ਨਾ ਆਇਆ ਤੈਨੂੰ ਬੇਜ਼ੁਬਾਨਾਂ ਤੇ। ਕਰੇ ਕਰਾਵੇਂ ਆਪੇ ਕੋਈ ਹੋਰ ਨਹੀਂ, ਮਾਲ ਡੰਗਰ ਵੀ ਰੁੜ੍ਹ ਗਿਆ ਚੱਲਿਆ ਜ਼ੋਰ ਨਹੀਂ। ਤਕੜੇ ਆ ਪੰਜਾਬੀ ਮੰਨਦੇ ਹਾਰ ਨਹੀਂ, ਪਰ ਤੇਰੇ ਬਿਨ ਬੇੜਾ ਰੱਬਾ ਪਾਰ ਨਹੀਂ। ਅਰਜ਼ ਕਰਾਂ ਮੈਂ ਬੰਦ ਕਰ ਦੇ ਬਰਸਾਤਾਂ ਨੂੰ, ਅਰਜ਼ ਕਰਾਂ ਮੈਂ ਬੰਦ ਕਰ ਦੇ ਬਰਸਾਤਾਂ ਨੂੰ। ਦਿਨੇ ਤਰਸ ਨਾ ਕੀਤਾ ਨਾ ਹੀ ਰਾਤਾਂ ਨੂੰ, ਦਿਨੇ ਤਰਸ ਨਾ ਕੀਤਾ ਨਾ ਹੀ ਰਾਤਾਂ ਨੂੰ।